ਖਡੂਰ ਸਾਹਿਬ ਦੇ ਵੀਰੋ, ਭਾਈ ਸਾਹਿਬ BHAI AMRITPAL SINGH ਦੀ ਜਿੱਤ ਦੀ ਬਹੁਤ ਬਹੁਤ ਵਧਾਈ ਹੋਵੇ। ਰਿਕਾਰਡ ਹੀ ਤੋੜਤੇ ਸਾਰੇ, ਫੱਟੇ ਹੀ ਚੱਕਤੇ। ਉਮੀਦਾਂ ਤੋਂ ਵੱਧ, ਉਮੀਦ ਤੋਂ ਵੱਧ ਤੇ ਵੱਡੀ ਜਿੱਤ ਹੋਈ ਆ ਵੀਰੋ। ਬੜੀ ਬੜੀ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਵਧਾਈ ਹੋਵੇ ਵੀਰੋ। ਸਾਰੇ ਵੀਰਾਂ ਭਰਾਵਾਂ ਨੇ ਮਿਲ ਕੇ ਜ਼ੋਰ ਲਾਇਆ। ਆਪਾਂ ਆਪਣੇ ਆਪ ਨੂੰ ਚਲੋ ਤਾਰੀਫ ਤਾਂ ਨਹੀਂ ਕਰਦੇ, ਪਰ ਜਿੰਨੀਆਂ ਵੀਡੀਓ ਮੈਂ ਪਾਈਆਂ ਨਾ, ਜਿੰਨੀਆਂ ਵੀਡੀਓ ਮੈਂ ਪਾਈਆਂ, ਇੰਨੀਆਂ ਵੀਡੀਓ ਹੋਰ ਕਿਸੇ ਨੇ ਨਹੀਂ ਪਾਈਆਂ ਭਾਈ ਸਾਹਿਬ ਦੇ ਹੱਕ ਵਿੱਚ। ਬੜੀਆਂ ਵੀਡੀਓ ਪਾਈਆਂ ਮੈਂ, ਕੁਝ ਲੋਕਾਂ ਨੇ ਬੁਰਾ ਵੀ ਕਿਹਾ, ਕੁਝ ਲੋਕਾਂ ਨੇ ਇਤਰਾਜ਼ ਵੀ ਕੀਤਾ, ਵੰਨ ਸੁਵੰਨੇ ਲੋਕ ਸੀ, ਪਰ ਆਪਾਂ ਨਹੀਂ ਟਲੇ, ਆਪਾਂ ਵੀਡੀਓ ਪਾਈ ਗਏ। ਉਹਦਾ ਕਾਰਨ ਕਿ ਸਿੰਘ ਸਾਹਿਬ ਜਿੱਤਣਗੇ ਤੇ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ 'ਚ ਖਡੂਰ ਸਾਹਿਬ ਦੇ ਲਾਗੇ ਲਾਗੇ ਹੀ ਆ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ, ਸੁਲਤਾਨਪੁਰ ਲੋਧੀ, ਹਨਾ, ਪੱਟੀ, ਜੰਡਿਆਲਾ ਗੁਰੂ, ਸਭ ਤੋਂ ਜ਼ਿਆਦਾ ਨਸ਼ਾ ਇਹਨਾਂ ਹੀ ਏਰੀਆ ਵਿੱਚ ਆ। ਤੇ ਭਾਈ ਸਾਹਿਬ ਜਿੱਤ ਕੇ ਬਾਹਰ ਆਉਣਗੇ ਤੇ ਨਸ਼ਾ ਛਡਾਉਣਗੇ ਲੋਕਾਂ ਦਾ, ਨਸ਼ੇ ਤੇ ਪਾਬੰਦੀ ਲਾਉਣਗੇ, ਕਿਉਂਕਿ ਨਸ਼ੇ ਨੇ ਨਸਲਾਂ ਤੇ ਫਸਲਾਂ ਖਰਾਬ ਕਰਤੀਆਂ ਪੰਜਾਬ ਦੀਆਂ ਵੀਰੋ, ਨਸਲਾਂ ਤੇ ਫਸਲਾਂ ਖਰਾਬ ਕਰਤੀਆਂ। ਤੇ ਬੇਨਤੀ ਆ ਹੁਣ ਭਾਈ ਸਾਹਿਬ ਨੂੰ ਕਿ ਜਿੱਤ ਕੇ ਆਓ, ਸਾਡੇ ਵੱਡੇ ਵੱਡੇ ਕੰਮ ਕਰੋ, ਸਾਨੂੰ ਸਕੂਲ ਖੋਲ੍ਹ ਕੇ ਦਵੋ ਪਿੰਡਾਂ 'ਚ, ਪਾਰਕਾਂ ਬਣਾ ਕੇ ਦਵੋ, ਨਸ਼ਿਆਂ ਤੋਂ ਬਚਾਓ ਸਾਨੂੰ, ਨਸ਼ੇ ਬੰਦ ਕਰਾਓ। ਇੱਥੇ ਨਸ਼ੇ ਅੱਜ ਤੱਕ ਕੋਈ ਮਾਈ ਦਾ ਲਾਲ ਬੰਦ ਨਹੀਂ ਕਰਾ ਸਕਿਆ ਇਸ ਇਲਾਕੇ 'ਚ। ਗੱਲਾਂ ਤੇ ਸਾਰੇ ਹੀ ਕਰੀ ਜਾਂਦੇ ਕਿ ਆਪਾਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਨਸ਼ਾ ਕੋਈ ਬੰਦ ਨਹੀਂ ਕਰਾ ਸਕਿਆ। ਤੇ ਸਿੰਘ ਸਾਹਿਬ BHAI AMRITPAL SINGH ਜੀ ਨਸ਼ਾ ਬੰਦ ਕਰਾਉਣ, ਸਕੂਲ ਖੋਲ੍ਹ ਕੇ ਦੇਣ, ਖੇਡਾਂ ਨੂੰ ਅੱਗੇ ਲਿਆਉਣ ਤੇ ਹੋਰ ਜੋ ਜੋ ਵੀ ਬੁਰਾਈਆਂ ਆ ਇਲਾਕੇ ਵਿੱਚੋਂ ਕੱਢਣ, ਸੜਕਾਂ ਵਧੀਆ ਬਣਾ ਕੇ ਦੇਣ। ਪਿੰਡ ਦੀ ਸੱਥ ਬੜੀ ਜ਼ਰੂਰੀ ਆ, ਹਰ ਪਿੰਡ ਵਿੱਚ ਸੱਥ ਹੋਣੀ ਚਾਹੀਦੀ ਆ, ਪੰਚਾਇਤ ਘਰ ਹੋਣਾ ਚਾਹੀਦਾ ਆ। ਇਹ ਸਾਰੀਆਂ ਜਿਹੜੀਆਂ ਆ ਸਹੂਲਤਾਂ ਸਾਨੂੰ ਭਾਈ ਸਾਹਿਬ ਦੇਣ। ਤੇ ਫੇਰ ਇੱਕ ਵਾਰ ਦੁਬਾਰਾ ਤੋਂ ਖਡੂਰ ਸਾਹਿਬ ਇਲਾਕਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ ਆ ਭਾਈ ਸਾਹਿਬ ਦੀ ਜਿੱਤ ਤੇ ਕਿ ਸਾਰਿਆਂ ਨੇ ਬੜਾ ਜ਼ੋਰ ਲਾਇਆ। ਖਡੂਰ ਸਾਹਿਬ ਵਾਲਿਆਂ ਨੇ ਹੀ ਨਹੀਂ, ਜਿਹੜੇ ਪੰਜਾਬ 'ਚ ਹੋਰ ਜਗ੍ਹਾ ਵੀ ਜਿਹੜੇ ਪੰਜਾਬ ਤੇ ਪੰਜਾਬੀਅਤ ਦੇ ਦਰਦੀ ਸੀ, ਉਹਨਾਂ ਵੀ ਬੜਾ ਜ਼ੋਰ ਲਾਇਆ। ਮੈਨੂੰ ਵੀ ਬੜੇ ਮੈਸੇਜ ਆਉਂਦੇ ਸੀ। ਇੱਕ ਦੋ ਨੇ ਤਾਂ ਮੈਨੂੰ ਇਹ ਕਿਹਾ, ਭਾਈ ਜਿੰਨੇ ਪੈਸੇ ਚਾਹੀਦੇ ਚੱਕ ਤੇ ਵੀਡੀਓ ਪਾਈ ਜਾ। ਮੈਂ ਕਿਹਾ ਨਹੀਂ ਯਾਰ, ਆਪਾਂ ਪੈਸੇ ਲੈਂਦੇ ਚੰਗੇ ਨਹੀਂ ਲੱਗਦੇ। ਚਲੋ ਕਿਸੇ ਹੋਰ ਕੰਮ ਵਾਸਤੇ ਪੈਸੇ ਲਈਏ ਵੀ, ਕੋਈ ਕਿਸੇ ਦੀ ਪ੍ਰਮੋਸ਼ਨ ਕਰੀਏ, ਉਹਦੇ ਵਾਸਤੇ ਆਪਾਂ ਪੈਸੇ ਲੈ ਵੀ ਲਈਏ, ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਇਸ ਕੰਮ ਵਾਸਤੇ ਮੈਂ ਕਿਹਾ ਮੈਂ ਨਹੀਂ ਪੈਸੇ ਲੈਂਦਾ, ਚੰਗਾ ਲੱਗਦਾ, ਤੇ ਆਪਾਂ ਪੈਸੇ ਤੋਂ ਮਨਾ ਕਰ ਦਿੱਤਾ। ਤਿੰਨ ਚਾਰ ਨੌਜਵਾਨਾਂ ਨੇ ਕਿਹਾ, ਯਾਰ ਪੈਸੇ ਚਾਹੀਦੇ, ਦੱਸ, ਵੀਡੀਓ ਪਾਈ ਚੱਲ, ਵੀਡੀਓ ਪਾਈ ਚੱਲ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਪੈਸੇ ਦੀ ਤੁਸੀਂ ਨਾਲ ਹੋ, ਤੁਸੀਂ ਕਹਿ ਤਾ ਪੈਸੇ ਮਿਲ ਗਏ, ਆਪਾਂ ਵੀਡੀਓ ਪਾਈ ਚੱਲਣੇ ਆ। ਸੋ ਖਡੂਰ ਸਾਹਿਬ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਵੀਰੋ, ਸੱਚ ਦੀ ਜਿੱਤ ਹੋਈ ਆ, ਸੱਚ ਦੀ ਜਿੱਤ ਇਹ ਜਿਹੜੀ ਜਿੱਤ ਹੋਈ ਆ, ਇਹ ਸੱਚ ਦੀ ਜਿੱਤ ਹੋਈ ਆ। ਤੇ ਸਿੰਘ ਸਾਹਿਬ BHAI AMRITPAL SINGH ਜੀ ਬਹੁਤ ਛੇਤੀ ਛੇਤੀ ਆਉਣ ਬਾਹਰ ਤੇ ਖਡੂਰ ਸਾਹਿਬ ਇਲਾਕੇ ਨੂੰ ਜੋ ਜੋ ਜ਼ਰੂਰਤਾਂ ਆ, ਉਸੇ ਹਿਸਾਬ ਨਾਲ ਡਿਵੈਲਪ ਕਰਨ, ਅੱਗੇ ਵਧਾਉਣ। ਤੇ ਖਡੂਰ ਸਾਹਿਬ ਇਲਾਕਾ ਬੜਾ ਪਛੜਿਆ ਹੋਇਆ ਇਲਾਕਾ, ਤਰੱਕੀਆਂ ਕਰੇ। ਕਿਸੇ ਟਾਈਮ ਇੱਥੇ ਭਲਵਾਨ ਬੜੇ, ਸ਼ੇਰੋਂ ਪਿੰਡ ਆ ਇੱਕ, ਉੱਥੇ ਭਲਵਾਨ ਬੜੇ ਹੁੰਦੇ ਸੀ, ਪਰ ਅੱਜ ਤੁਸੀਂ ਸ਼ੇਰੋਂ ਪਿੰਡ ਜਾਓਗੇ ਤੇ ਉਹਨਾਂ ਕਹਿਣਾ ਭਲਵਾਨ ਤੇ ਇੱਥੇ ਹੈ ਨਹੀਂ ਹੁਣ, ਤੇ ਇੱਥੇ ਸਾਰੇ ਸਮੈਕੀ ਆ। ਤੇ ਨਸ਼ਿਆਂ ਤੋਂ, ਦਲਦਲ ਚੋਂ ਬਾਹਰ ਕੱਢਿਆ ਜਾਵੇ ਇਲਾਕੇ ਨੂੰ ਤੇ ਹੋਰ ਤਰੱਕੀਆਂ ਜਿਹੜੀਆਂ ਵੰਨ ਸੁਵੰਨੀਆਂ ਖੇਡਾਂ ਕਰਾਈਆਂ ਜਾਣ। ਹਾਂਜੀ, ਬਹੁਤ ਬਹੁਤ ਧੰਨਵਾਦ। ਤੇ ਫੇਰ ਦੁਬਾਰਾ ਤੋਂ ਖਡੂਰ ਸਾਹਿਬ ਇਲਾਕਾ ਨਿਵਾਸੀਆਂ ਨੂੰ ਭਾਈ ਸਾਹਿਬ BHAI AMRITPAL SINGH ਦੀ ਜਿੱਤ ਦੀ ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਵਧਾਈ।